ਜੇ ਅੰਕਲ ਆਪਣਾ ਨਾਮ ਦੱਸ ਕੇ ਕਿਹੜੇ ਇਲਾਕੇ ਚ ਰਹਿੰਦੇ ਹੋ ਕੀ ਹੋਇਆ ਸਾਰਾ ਮਾਮਲਾ ਜਾਣਕਾਰੀ ਫਿਰ ਮੇਰਾ ਨਾਮ ਕਸ਼ਮੀਰ ਸਿੰਘ ਸੁਰ ਗ੍ਰੀਨਫੀਲਡ ਵਸਾਈਆਂ ਮੈਂ ਜਿਸ ਘਰ ਚ ਵਰਦਤ ਹੋਈ ਹੈ ਜਾਂ ਵਾਕਿਆ ਹੋਇਆ 223 ਸੀ ਗ੍ਰੀਨਫੀਲਡ ਇਹਨਾਂ ਦੇ ਘਰ ਬਲਾਸਟ ਹੋਇਆ ਧੁਮਾਕਾ ਆਇਆ ਤੇ ਅਸੀਂ ਸਾਰੇ ਜਾਣੇ ਆਵਾਜ਼ ਸੁਣ ਕੇ ਇੱਥੇ ਪਹੁੰਚੇ ਆਂ ਸਾਡੇ ਪਹੁੰਚਣ ਤੱਕ ਸ੍ਰੀ ਦਲਜੀਤ ਸਿੰਘ ਉਹਨਾਂ ਨੂੰ ਹਸਪਤਾਲ ਲੈ ਕੇ ਜਾ ਚੁੱਕੇ ਸੀ ਇਹ ਕੀ ਹੋਇਆ ਜੀ ਮਾੜਿਆ ਬਰਨੀ ਹੈ ਧੁਮਾਕੀ ਸਮਝਣ ਲੱਗੀ ਜੇ ਫਾਇਰ ਬਿਗੇੜ ਵਾਲੇ ਵੀ ਆਏ ਨੇ ਪੁਲਿਸ ਵਾਲੇ ਵੀ ਆਏ ਨੇ ਸਦਰ ਤੋਂ ਵੀ ਆਏ ਨੇ ਪਰ ਉਹਨਾਂ ਨੂੰ ਵੀ ਇੰਜਾਂ ਜਿਹਾ ਸੈਂਡਰ ਫਟਿਆ ਜਿਹੜਾ ਅੰਦਰ ਉਹ ਲੰਗੇਆਂ ਦੇ ਸੈਂਡਰ ਐਜਿਟੀ ਸਬੂਤਾ ਸੀ ਸੈਂਡਰ ਫਟਿਆ ਨਹੀਂ ਗੈਸਲੀ ਘਰ ਜੀ ਹਾਂਜੀ ਕੋਈ ਗੈਸ ਲੀਕ ਹੋ ਰਹੀ ਹੈ ਕੋਈ ਗੈਸ ਸਮਝ ਨਹੀਂ ਲੱਗੀ ਕਿ ਹੋਇਆ ਕੀ ਹੈ ਜੀ ਕਿਉਂਕਿ ਉਹ ਘਰ ਵਾਲੇ ਐ ਸਪੀਸ਼ਲ ਚ ਹੈ ਹੀ ਨਹੀਂ ਅਜੇ ਕਿਉਂਕਿ ਉਹਨਾਂ ਨੂੰ ਇੰਨਾ ਸਰਮੇਜ ਨੇ ਕਿ ਉਹ ਵਿਚਾਰਾਂ ਨੂੰ ਸਮਝਾ ਦਦੀ ਕਿ ਅਸੀਂ ਕਿਹਨੂੰ ਕਹਿਣਾ ਕੀ ਹੈ ਕਿੰਨੇ ਲੋਕ ਰਹਿੰਦੇ ਐ ਇਸ ਤਰ੍ਹਾਂ ਟੋਟਲ 6 ਮੈਂਬਰ ਜੀ ਨਹੀਂ ਇੰਜਰਡ ਕਿੰਨੇ ਹੋ ਜਖਮੀ ਇੱਕ ਮੈਂਬਰ ਜੀ ਅੰਦਰ ਕਿੰਨਾ ਕੁ ਨਖਾਰਾ ਦੁਵਾਰਾ ਵਗੈਰਾ ਕਿਦਾਂ ਬਾਹਰ ਪਾਟ ਲਿਆ ਦੇਖੋ ਨੁਕਸਾਨ ਤੇ ਸਾਰੀ ਬਿਲਡਿੰਗ ਸਟ੍ਰਕਚਰ ਸਾਰੇ ਹਿਲ ਗਿਆ ਜੀ ਬਿਲਡਿੰਗ ਰਹੀਆਂ ਦੁਵਾਰਾ ਸਾਰੀਆਂ ਡਿੱਗੀਆਂ ਥੱਲੇ ਅੰਦਰ ਡਿੱਗੀਆਂ ਵੀ ਸਾਰਾ ਕੁਝ ਘਰ ਦੇ ਕਰੋਕਰੀ ਭਾਂਡੇ ਸ਼ੀਸ਼ੇ ਖਿੜਕੀਆਂ ਸਭ ਗੱਡੀ ਦਾ ਨੁਕਸਾਨ ਆਇਆ ਗੱਡੀ ਖੜੀ ਸੀ ਨਾਲ ਦੇ ਪਲਾਟ ਤੋਂ ਪਲਾਟ ਕਿਸ ਤਰ੍ਹਾਂ ਦਾ ਮਾਹੌਲ ਹੈ ਦਹਿਸ਼ਤ ਦਾ ਜੀ ਦੇਸ਼ ਤਾਂ ਮੌਤ ਦੇਖੋ ਜੀ ਅਸੀਂ ਸਾਰੇ ਇੱਕ ਦੂਜੇ ਦੇ ਹਮਸਾਏ ਆ ਪੜੋਸੀ ਆ ਕਿਸੇ ਦੇ ਕਹਿ ਰਕੇ ਇਹਨੂੰ ਹਾਈ ਵੀ ਨਿਕਲਦੀ ਆ ਤੇ ਅਸੀਂ ਉਹਦੇ ਉਹਦੇ ਹਮਦਰਦੀ ਆ ਤੇ ਦਹਿਸ਼ਤ ਤੇ ਦਹਿਸ਼ਤ ਹੀ ਹੈ ਸਰ ਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 223 ਸੀ ਬਲਜੀਤ ਸਿੰਘ ਦੀ ਆ ਜੋ ਕਿ ਗ੍ਰੀਨਫੁੱਟ ਦੇ ਵਿੱਚ ਆ ਉਹਦੇ ਵਿੱਚ ਕੋਈ ਅੱਗ ਲੱਗੀ ਹੈ ਜੋ ਮੈਂ ਆਪਣੇ ਸਟਾਫ ਸਮੇਤ ਮੌਕੇ ਤੇ ਪਹੁੰਚਿਆ ਤਾਂ ਤਦੋਂ ਫਾਇਰ ਬ੍ਰਿਗੇਡ ਨੇ ਵੀ ਇਨਫੋਰਮੇਸ਼ਨ ਦਿੱਤੀ ਕਿ ਉਹ ਵੀ ਫਾਇਰ ਬ੍ਰਿਗੇਡ ਦਾ ਸਟਾਫ ਹੀ ਜਿਹੜਾ ਮੌਕੇ ਤੇ ਪਹੁੰਚ ਗਿਆ ਸੀ ਫਾਇਰ ਬ੍ਰਿਗੇਡ ਦੇ ਸਟਾਫ ਨੇ ਮੌਕੇ ਤੇ ਪਹੁੰਚ ਕੇ ਜਿਹੜੀ ਆ ਅੱਗ ਨੂੰ ਕਾਬੂ ਪਾ ਲਿਆ ਗਿਆ ਜਦੋਂ ਉਹਨਾਂ ਵੱਲੋਂ ਅੰਦਰ ਜਾ ਕੇ ਮਤਲਬ ਕਿ ਸਾਰੀ ਅੱਗ ਤੇ ਕਾਬੂ ਪਾਇਆ ਜਾ ਰਿਹਾ ਸੀ ਤਾਂ ਅੰਦਰ ਜਾ ਕੇ ਉਹਨਾਂ ਵੱਲੋਂ ਇਹ ਪਤਾ ਕੀਤਾ ਗਿਆ ਜਿਹੜਾ ਪਾ ਕੇ ਇਸ ਸਬੰਧੀ ਜਿਹੜਾ ਗੈਸ ਗੀਜਰ ਨਾਲ ਅੱਗ ਲੱਗੀ ਹੈ ਅੱਗ ਬਲਾਸਟ ਹੋਇਆ ਹੈ ਸੋ ਇਹਦੇ ਵਿੱਚ ਕੋਈ ਕੈਜ਼ੁਅਲਟੀ ਨਹੀਂ ਹੋਈ ਲੇਕਿਨ ਘਰ ਦੇ ਮਾਲਕ ਬਲਜੀਤ ਸਿੰਘ ਨੂੰ ਥੋੜੀ ਜਿਹੀ ਜਿਹੜੀ ਆ ਪਤਾ ਲੱਗਾ ਉਸ ਦੇ ਆਸ-ਪਾਸ ਦੇ ਮੈਂਬਰ ਉਹ ਤਾਂ ਵੀ ਥੋੜੀ ਜਿਹੀ ਅੱਗੇ ਨੂੰ ਜਿਹੜੀ ਪਕੜ ਜੀਦੀ ਮੋਨੂ ਆਈ ਲੇਕਿਨ ਕੋਈ ਕੈਜ਼ੁਅਲਟੀ ਨਹੀਂ ਠੀਕ ਠਾਕ ਹੈ ਉਹ ਹਸਪੀਟਲ ਲੈ ਗਏ ਠੀਕ ਹੈ ਉਹ ਬਿਲਡਿੰਗ ਦਾ ਕਾਫੀ ਨੁਕਸਾਨ ਹੋਇਆ ਬਿਲਡਿੰਗ ਚੱਤੀ ਰਿਹਾ ਵੀ ਉਸ ਉਸ ਚੀਜ਼ ਦੇ ਨਾਲ ਉਹਦੇ ਬਿਲਡਿੰਗ 4 ਇੰਚ ਦੀ ਦੀਵਾਰ ਸਿੱਧੇ ਪਾਸੇ ਉਹ ਥੋੜੀ ਜੀ ਮਤਲਬ ਕਿ ਟੇਢੀ ਹੋਈ ਹੋਈ ਆ ਬਾਕੀ ਉਹ ਘਰ ਪਰਿਵਾਰਕ ਮੈਂਬਰਾਂ ਨੂੰ ਫਾਈਬਰ ਗ੍ਰੇਡ ਵੱਲੋਂ ਔਰ ਮੇਰੇ ਵੱਲੋਂ ਜਿਹੜਾ ਵਾ ਪੜ ਤੋਂ ਮਨਾਂ ਕੀਤਾ ਗਿਆ ਵਾ ਸਵੇਰੇ ਜਿਹੜੀ ਉਹ ਐਫਐਸ ਆਪਣੀ ਟੀਮ ਜਿਹੜੀ ਜਾ ਕੇ ਤੋਂ ਉੱਥੇ ਜਿਹੜੀ ਪ੍ਰੋਪਰ ਵੈਰੀਫਾਈ ਕਰਦੇ ਸਰ ਕੋਠੀ ਪੂਰੀ ਖਸਤਾ ਹੋ ਚੁੱਕੀ ਹੋਈ ਹੈ ਆਸ-ਪਾਸ ਲੋਕ ਵੀ ਸੈਮਲ ਹੋਏ ਨਹੀਂ ਕੋਠੀ ਖਸਤਾ ਨਹੀਂ ਜੀ ਕੋਠੀ ਆਪਣੇ ਬਿਲਰਾਂ ਦੇ ਖੜੀ ਹੋਈ ਹੈ ਕੋਈ ਗੱਲ ਨਹੀਂ ਸਿਰਫ ਇੱਕ ਦਵਾਰ ਜਿਹੜੀ ਸਾਈਡ ਤੇ 4 ਇੰਚ ਦੀ ਜਿਹੜੋ ਪਹਿਲਾਂ ਹੀ ਮਤਲਬ ਕਿ ਥੋੜੀ ਜੀ ਉਹ ਜੀ ਸੀ ਕਿ ਉੱਥੋਂ ਪੀਓਪੀ ਵਗੈਰਾ ਖੜੀ ਹੋ ਦਵਾਰ ਵੀ ਥੋੜੀ ਜੀ ਟੇਢੀ ਹੋਈ ਹੋਈ ਆ ਇਹਦੇ ਬਾਰੇ ਇਸੇ ਕਰਕੇ ਇਹ ਸਾਡੇ ਘਰ ਪਰਿਵਾਰ ਦੇ ਮੈਂਬਰ ਉਹ ਜਿਹੜਾ ਘਰੋਂ ਬਾਹਰ ਕੱਢਿਆ ਸਰ ਜਿਹੜਾ ਧਮਾਕਾ ਗੈਸ ਹੀਟਰ ਦਾ ਸੀ ਜਿਆ ਕਿਸ ਆਪਣੀ ਇਹ ਚੀਜ਼ ਜਿਹੜੀ ਆ ਪੱਗ ਜਿਹੜੀ ਚੱਲ ਚੱਲ ਰਹੀ ਸੀ ਲੇਕਿਨ ਫਾਇਰ ਬ੍ਰਿਗੇਡ ਨੇ ਜਦੋਂ ਪਤਾ ਕੀਤਾ ਤਾਂ ਉਹ ਗੈਸ ਕਿਚਨ ਤੋਂ ਹੀ ਪਤਾ ਲੱਗਿਆ ਫਿਰ ਵੈਲ ਸਾਡੇ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਉਹ ਸਵੇਰੇ ਜਿਹੜੀ ਆ ਟੀਮ ਬੁਲਾ ਕੇ ਆਹੀ ਆਪਣੀ ਫਰਾਂਕੀ ਟੀਮ ਬੁਲਾ ਕੇ ਜਿਹੜੀ ਉਹ ਵੈਰੀਫਾਈ ਕਰਵਾਵਾਂਗੇ ਸਰ ਕੋਈ ਸੀਸੀਟੀਵੀ ਸਾਹਮਣੇ ਆਈ ਹੈ ਹੁਣ ਤੱਕ ਹਾਂਜੀ ਸੀਸੀਟੀਵੀ ਦੇਖੀਗੇ ਕਿ ਕੋਈ ਹੁਣ ਤੱਕ ਆਸ-ਪਾਸੋਂ ਸੀਸੀਟੀਵੀ ਦੇਖੀਗੇ ਨਹੀਂ ਨਹੀਂ ਕੋਈ ਐਸੀ ਗੱਲ ਨਹੀਂ ਸਰ ਤੁਹਾਡੇ ਅਨਸਾਰ ਹਜੇ ਧਮਾਕਾ ਸ਼ੱਕ ਦੇ ਘੇਰੇ ਚ ਹੀ ਹੈ ਜਾਂ ਕਲੀਅਰ ਹੈ ਕਿ ਗੈਸ ਦੀ ਹੈ ਨਹੀਂ ਮੇਰੇ ਮਤਲਬ ਕੋ ਤੇ ਮੈਂ ਸ਼ੱਕ ਦੇ ਘੇਰੇ ਲੇਕਿਨ ਸਵਿਰੀ ਫਰੈਂਜਿਕ ਸਟੇਟ ਜਿਹੜੀ ਬਲਾਕੀ ਉਹਨਾਂ ਨੂੰ ਅੰਦਰ ਫਾਇਰਵਾਲ ਜਿਹੜਾ ਉਹਦਾ ਆਫੀਸਰ ਵੀ ਨਾਲ ਲਵਾਂਗੇ ਔਰ ਫਰੈਂਜਿਕ ਟੀਮ ਦੇ ਮੈਂਬਰ ਵੀ ਨਾਲ ਲਵਾਂਗੇ ਉਹਨਾਂ ਨੂੰ ਜਾ ਕੇ ਪ੍ਰੋਪਰ ਵੈਰੀਫਾਈ ਕਰਵਾ ਕੇ ਤੇ ਦੱਸਾਂਗੇ ਕਾਰ ਦਾ ਨੁਕਸਾਨ ਹੋਇਆ ਕਾਰ ਜਦੋਂ ਆਸ-ਪਾਸ ਲੱਗੀ ਥੋੜੀ ਜਿਹੀ ਆਪਣੇ ਬਲਾਸਟ ਫੋਨ ਦੇ ਨਾਲ ਕਾਰ ਦਾ ਸ਼ੀਸ਼ਾ ਵੀ ਜਿਹੜਾ ਉਹ ਬਲਾਸਟ ਹੋਇਆ ਉਹ ਗੱਲ ਠੀਕ ਉਹਨਾਂ ਨੇ ਬਹਿ ਗਿਆ